ਪੰਜਾਬ ਦੇ ਅਮਨ ਕਾਨੂੰਨ ਨੂੰ ਅੱਗ ਲਗਾਉਣ ਵਾਸਤੇ ਸ਼ਰਾਰਤੀ ਅਨਸਰਾਂ ਵੱਲੋਂ ਨਿਤ ਨਵੀਆਂ ਘਾੜਤਾਂ ਘੜੀਆਂ ਜਾ ਰਹੀਆਂ ਨੇ, ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਪੰਜਾਬ ਦੇ ਵਿੱਚ ਅਮਨ ਕਾਨੂੰਨ ਲੋਕਾਂ ਨੂੰ ਸਿੱਧੀ ਅੱਖ ਦੇ ਨਾਲ ਭਾਉਂਦਾ ਨਹੀਂ, ਇਸੇ ਕਰਕੇ ਬਹੁਤ ਸਾਰੀਆਂ ਥਾਵਾਂ ਦੇ ਉੱਪਰ ਬੇਅਦਬੀ ਹੁੰਦੀ ਹੈ। ਕਿਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ, ਕਿਤੇ ਕੋਈ ਮੂਰਤੀ ਤੋੜ ਦਿੱਤੀ ਜਾਂਦੀ ਹੈ। ਤੇ ਹੁਣ ਨਵੀਂ ਖਬਰ ਜਿਹੜੀ ਉਹ ਗੁਰਦਾਸਪੁਰ ਦੇ ਪਿੰਡ ਭਾਗੋ ਕਾਮਾ ਤੋਂ ਸਾਹਮਣੇ ਆਈ ਹੈ, ਜਿੱਥੇ ਸ੍ਰੀ ਗੁਰੂ ਰਵਿਦਾਸ ਮੰਦਰ ਉਸਾਰਿਆ ਜਾ ਰਿਹਾ ਸੀ ਔਰ ਉਸ ਨਵੇਂ ਉਸਾਰੇ ਜਾ ਰਹੇ ਸ੍ਰੀ ਗੁਰੂ ਰਵਿਦਾਸ ਮੰਦਰ ਦੇ ਵਿੱਚ ਕੁਝ ਸ਼ਰਾਰਤੀਆਂ ਵੱਲੋਂ ਭੰਨ ਤੋੜ ਦਾ ਮਾਮਲਾ ਸਾਹਮਣੇ ਆਇਆ। ਪਿੰਡ ਵਾਲਿਆਂ ਦੇ ਵਿੱਚ ਰੋਸ ਹੈ, ਰੋਸ ਹੁੰਦਾ ਵੀ ਹੈ, ਹੋਣਾ ਵੀ ਚਾਹੀਦਾ ਹੈ, ਰੋਸ ਦੀ ਲਹਿਰ ਹੈ। ਲੋਕ ਸ਼ਰਾਰਤੀ ਅਨਸਰਾਂ ਦੇ ਖਿਲਾਫ ਕਾਰਵਾਈ ਦੀ ਮੰਗ ਕਰ ਰਹੇ ਨੇ ਔਰ ਇਹ ਸਾਰੀ ਦੀ ਸਾਰੀ ਘਟਨਾ ਕੀ ਹੈ, Live Punjabi TV ਤੇ ਅਸੀਂ ਤੁਹਾਨੂੰ ਦੱਸਾਂਗੇ। ਲੋਕ ਕਾਫੀ ਗੁੱਸੇ ਦੇ ਵਿੱਚ ਨੇ।
ਇੱਥੇ ਜੀ ਅੱਜ ਸਵੇਰ ਤੜਕਸਾਰ ਮਤਲਬ ਇਹ ਸਾਡੇ ਨੌਜਵਾਨ ਜਿਹੜੇ ਮੁੰਡੇ ਨੇ ਤੇ ਇੱਕ ਸਾਡੀ ਆਪਣੇ ਜਨੀ ਬੀਬੀ ਇੱਥੇ ਜੋਤ ਜਗਾਉਣ ਆਈ ਤੇ ਜਦੋਂ ਉਹਨਾਂ ਨੇ ਦੇਖਿਆ ਆਣ ਕੇ ਤੇ ਫੋਟੋਆਂ ਜਿਹੜੀਆਂ ਸੀ ਨਾ ਉੱਧਰ ਉੱਧਰ ਖਿਲਰੀਆਂ ਪਈਆਂ ਸੀਗਾ ਤੇ ਸਾਡਾ ਜਿਹੜਾ ਆਪਣੇ ਬੋਰਡ ਲਾਇਆ ਗੁਰੂ ਰਵਿਦਾਸ ਗੁਰਦੁਆਰਾ, ਉਹਦਾ ਬੋਰਡ ਵੀ ਪਾਟਾ ਹੋਇਆ ਤੇ ਬੋਰਡ ਨੂੰ ਜਿਹੜਾ ਬਿਲਕੁਲ ਹਿਲਾਇਆ, ਮਤਲਬ ਵੀ ਤੋੜਨ ਦੀ ਕੋਸ਼ਿਸ਼ ਕੀਤੀ। ਤੇ ਬਾਕੀ ਸਾਡੇ ਆ ਸਾਹਮਣੇ ਲੱਗਾ ਸੀਗਾ ਬੈਨਰ ਗੁਰੂਆਂ ਦਾ ਮਤਲਬ, ਤੇ ਉਹ ਵੀ ਇਹਨਾਂ ਨੇ ਮਤਲਬ ਵੀ ਪਾੜ ਪੂੜ ਕੇ ਤੇ ਪਤਾ ਨਹੀਂ ਕਿੱਥੇ ਲੈ ਗਏ। ਤੇ ਮੇਰਾ ਮਤਲਬ ਕਹਿਣ ਦਾ ਵੀ ਸਾਡੇ ਗੁਰੂਆਂ ਦੀ ਜਿਹੜੀ ਆ ਬਹੁਤ ਬੇਅਦਬੀ ਹੋਈ ਆ, ਕਿਉਂਕਿ ਜੇ ਕੋਈ ਗੱਲਬਾਤ ਇਹਨਾਂ ਦੀ ਹੈ ਤੇ ਉਹ ਮਤਲਬ ਵੀ ਇਨਸਾਨਾਂ ਨਾਲ ਕਰਨ ਜਾਂ ਸਾਡੇ ਨਾਲ ਗੱਲਬਾਤ ਆ ਸਾਡੇ ਨਾਲ ਕਰਨ, ਪਰ ਇੱਕ ਗੁਰੂਆਂ ਨਾਲ ਮਤਲਬ ਇਹਨਾਂ ਨੇ ਬੇਅਦਬੀ ਕੀਤੀ ਆ, ਮਤਲਬ ਵੀ ਇਹਦੇ ਬਹੁਤ ਨਿੰਦਣਯੋਗ ਆ। ਤੇ ਉਹਦੇ ਸੰਬੰਧ ਦੇ ਵਿੱਚ ਆਪਾਂ ਪ੍ਰਸ਼ਾਸਨ ਨੂੰ ਵੀ ਮਤਲਬ ਵੀ ਬੁਲਾਇਆ ਤੇ ਪ੍ਰਸ਼ਾਸਨ ਜਿਹੜਾ ਵਾ ਉਹ ਲਗਾਤਾਰ ਮਤਲਬ ਵੀ ਕਾਰਵਾਈ ਕਰ ਰਿਹਾ ਵਾ, ਕਿਉਂਕਿ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਅੱਜ ਤੋਂ 2 ਮਹੀਨੇ ਪਹਿਲਾਂ ਹੀ ਇਹ ਮੁੱਦਾ ਜਿਹੜਾ ਵਾ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਆ। ਤੇ ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਸ ਮੁੱਦੇ ਨੂੰ ਮਤਲਬ ਵੀ ਜਿਹੜਾ ਵਾ ਜਲਦੀ ਤੋਂ ਜਲਦੀ ਇਹਦਾ ਹੱਲ ਕੀਤਾ ਜਾਵੇ।
ਪੁਲਿਸ ਕੰਪਲੇਂਟ ਕੀਤੀ ਤੁਸੀਂ?
ਅਸੀਂ ਕੰਪਲੇਂਟ ਕੀਤੀ ਆ ਆਪਣੇ ਪੁਲਿਸ ਪ੍ਰਸ਼ਾਸਨ ਨੂੰ, ਬਾਕੀ ਆਪਾਂ ਹੋਰ ਵੀ ਮਤਲਬ ਵੀ ਜਥੇਬੰਦੀਆਂ ਨੂੰ ਮਤਲਬ ਵੀ।
ਹਾਂਜੀ। ਪੁਲਿਸ ਆਈ ਤੁਹਾਡੇ ਕੋਲ?
ਹਾਂਜੀ, ਪੁਲਿਸ ਆਈ ਸਰ, ਪੁਲਿਸ ਨੇ ਮਤਲਬ ਵੀ ਬੜੇ ਧਿਆਨ ਦੇ ਨਾਲ ਸੰਜੀਦਾ ਢੰਗ ਦੇ ਨਾਲ ਇਸ ਮਸਲੇ ਨੂੰ ਮਤਲਬ ਦੇਖਿਆ ਔਰ ਮਤਲਬ ਵੀ ਸਾਨੂੰ ਪੂਰਾ ਵਿਸ਼ਵਾਸ ਆ ਵੀ ਪ੍ਰਸ਼ਾਸਨ ਜਿਹੜਾ ਵਾ ਇਸ ਮਸਲੇ ਨੂੰ ਚੰਗੇ ਵਧੀਆ ਢੰਗ ਦੇ ਨਾਲ ਜਿਹੜਾ ਸੁਲਝਾਉਣ ਦੇ ਵਿੱਚ ਕਾਮਯਾਬ ਹੋਏਗਾ, ਸਾਨੂੰ ਪੂਰੀ ਆਸ ਆ।
ਕੀ ਮੰਗ ਕਰਦੇ ਤੁਸੀਂ?
ਅਸੀਂ ਇਹੋ ਮੰਗ ਕਰਦੇ ਆ ਵੀ ਜਿਨ੍ਹਾਂ ਲੋਕਾਂ ਨੇ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਆ, ਉਹਨਾਂ ਦੇ ਖਿਲਾਫ ਜਿਹੜੀ ਆ ਉਹ ਸਖਤ ਤੋਂ ਸਖਤ ਜਿਹੜੀ ਆ ਉਹ ਕਾਰਵਾਈ ਕੀਤੀ ਜਾਵੇ, ਬਣਦੀ ਕਾਰਵਾਈ ਆ ਉਹਨਾਂ ਦੇ ਖਿਲਾਫ ਜਿਹੜੀ ਕੀਤੀ ਜਾਵੇ, ਕਿਉਂਕਿ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਵੀ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਗੁਰੂਆਂ ਦੀ ਜਿਹੜੀ ਬੇਅਦਬੀ ਆ ਉਹ ਨਾ ਹੋ ਸਕੇ।
ਗੱਲ ਭਾਜੀ, ਅਸੀਂ ਨਾ ਇੱਥੇ ਗੁਰੂ ਘਰ ਮਤਲਬ ਬਣਾਉਣ ਡੇ, ਗੁਰਦੁਆਰਾ ਬਣਾਉਣ ਡੇ ਗੁਰੂ ਸਾਹਿਬ, ਤੇ ਇੱਦਾਂ ਅਸੀਂ 2-3 ਮਹੀਨੇ ਹੋ ਗਿਆ ਕੰਮ ਲੱਗਾ ਦਾ, ਤੇ ਕਦੀ ਕੋਈ ਅੜਚਣ ਪੈ ਜਾਂਦੀ ਹੈ, ਕਦੀ ਕੋਈ ਪੈ ਜਾਂਦੀ ਆ।
ਅੱਜ ਸਾਡੇ ਬੱਚੇ ਰਾਤੀ 10 ਕੁ ਵਜੇ ਇੱਥੋਂ ਗਏ ਨੇ, ਸਾਰੇ ਪਰਿਵਾਰ ਆਪਣੇ ਜਿੰਨੇ ਬੱਚੇ ਹੈਗੇ ਬੰਦੇ ਖਲੋਂਦੇ ਆਣ ਕੇ ਸ਼ਾਮੀ। ਪਤਾ ਨਹੀਂ 2 ਵਜੇ 3 ਵਜੇ ਕਿਦੋਂ ਕਿਸੇ ਨੇ ਆਹ ਕਾਰਾ ਕੀਤਾ, ਸਾਡਾ ਬਾਹਰਲਾ ਪੋਸਟ ਵੀ ਪਾੜ ਦਿੱਤਾ, ਅੰਦਰ ਵੀ ਤਾਲਾ ਤੋੜ ਕੇ ਤੇ ਬਹੁਤ ਸਭ ਕੁਛ ਖਲਾਰਾ ਖਲੂਰਾ ਪਾ ਦਿੱਤਾ। ਤੇ ਅਸੀਂ ਸਵੇਰੇ ਆਣ ਕੇ ਜੋਤ ਜਗਾਉਣ ਲੱਗੇ, ਆਣ ਕੇ ਦੇਖਿਆ ਆ ਤੇ ਤਿੰਨ ਚਾਰ ਘਰ ਨਾਲ ਜਿਹੜੇ ਸਾਡੇ ਨਾਲ ਲਾਗਤਬਾਜੀ ਲੱਗਦੀ ਹੈ, ਸਾਨੂੰ ਉਹਨਾਂ 'ਤੇ ਸ਼ੱਕ ਹੈ, ਸਾਨੂੰ ਹੋਰ ਕਿਸੇ 'ਤੇ ਸ਼ੱਕ ਨਹੀਂ ਹੈਗਾ। ਸਾਨੂੰ ਜਦੋਂ ਅਸੀਂ ਆਉਂਦੇ ਹਾਂ ਮਾੜਾ ਚੰਗਾ ਬੋਲਦੇ ਨੇ, ਜੇ ਅਸੀਂ ਸਤਸੰਗ ਕਰਨੇ ਆ ਜਾਂ ਅਸੀਂ ਗੁਰੂ ਘਰ ਸਫਾਈ ਸਫੂਈ ਕਰਨੇ ਆਣ ਕੇ, ਉਹਦੇ ਕਾਰਨ ਸਾਡੇ ਨਾਲ ਕਰਦੇ ਆ। ਜਦੋਂ ਹੀ ਬੋਲਦੇ ਆ, ਕਦੀ ਕਹਿੰਦੇ ਸਾਨੂੰ ਇਹ ਪੀਪਾ ਲਿਆ ਕੇ ਰੱਖ ਖੜੇ ਦਾ, ਕਦੀ ਮਾੜਾ ਚੰਗਾ ਸਾਡੇ ਗੁਰੂ ਨੂੰ ਬੋਲਦੇ ਨੇ, ਤੁਸੀਂ ਇੱਥੇ ਮੜੀਆਂ ਸੱਤੀ ਦੀਆਂ ਆ, ਉਹ ਹੋਣਾ ਆ ਜਾਂ ਉਹ ਹੋਣਾ ਇੱਥੇ। ਇਸ ਕਰਕੇ ਅਸੀਂ ਕਹਿੰਦੇ ਵੀ ਸਾਡੇ ਗੁਰੂ ਦੀ ਸਾਡੇ ਜਾਤ ਨੂੰ ਮਾੜਾ ਬੋਲਦੇ ਆ ਜਦੋਂ ਹੀ ਬੋਲਦੇ ਨੇ, ਤੇ ਸਾਡੇ ਗੁਰੂ ਇੰਨੀ ਕਾਰਵਾਈ ਕੀਤੀ ਜਾਏ ਜਿਹੜਾ ਸਖਤ ਤੋਂ ਸਖਤ ਇਹਨਾਂ ਸਜ਼ਾ ਦਿੱਤੀ।
ਪੁਲਿਸ ਆਈ ਸੀ ਤੁਹਾਡੇ ਕੋਲ, ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਪੁਲਿਸ ਆਈ ਸੀ, ਬਹੁਤ ਗੌਰ ਨਾਲ ਉਹਨਾਂ ਨੇ ਸਭ ਕੁਛ ਦੇਖਿਆ, ਸਾਡੇ ਬਹੁਤ ਉਹਨਾਂ ਨੇ ਇੱਜ਼ਤ ਕੀਤੀ ਹੈ।
ਕੀ ਆਸ਼ਵਾਸਨ ਦਵਾ ਗਏ ਆ?
ਉਹ ਹੁਣ ਦੇਖੋ ਅਜੇ ਤੇ ਕਿਤੇ ਜਿਨ੍ਹਾਂ ਦੇ ਸ਼ੱਕ ਆ ਸਾਨੂੰ ਉੱਧਰ ਗਏ ਦੇ ਨੇ, ਅਜੇ ਇੱਥੇ ਹੀ ਆ।
ਕੀ ਮੰਗ ਕਰਦੇ ਹੋ ਆਂਟੀ ਤੁਸੀਂ?
ਹਾਂ ਸਰ, ਅਸੀਂ ਮੰਗ ਕਰਦੇ ਆ ਵੀ ਸਾਡੀ ਜਿੰਨੀ ਸਖਤ ਤੋਂ ਸਖਤ ਕਾਰਵਾਈ ਹੋਈ ਜਾਏ ਇਹਦੇ ਉੱਤੇ, ਸਾਡੇ ਅੱਗੇ ਤੋਂ ਲੈ ਕੇ ਸਾਡੇ ਨਾਲ ਕੋਈ ਪੰਗਾ ਨਾ ਪਾਉਣ, ਸਾਨੂੰ ਮਾੜਾ ਚੰਗਾ ਨਾ ਬੋਲਣ, ਨਾ ਹੀ ਬਈ ਇਹਨਾਂ 'ਤੇ ਸਖਤ ਤੋਂ ਸਖਤ ਸਜ਼ਾ ਕਾਰਵਾਈ ਕਰਨੀ ਚਾਹੀਦੀ ਹੈ।
ਇਸ ਸਾਰੀ ਘਟਨਾ ਦੇ ਸਬੰਧ ਵਿੱਚ ਜਦੋਂ ਪੁਲਿਸ ਦੇ ਸੰਬੰਧਿਤ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਕੈਮਰੇ ਦੇ ਪਿੱਛੇ ਕਿਹਾ ਕਿ ਸਾਰੀ ਗੱਲਬਾਤ ਦੀ ਤਫਤੀਸ਼ ਚੱਲ ਰਹੀ ਹੈ, ਜਿਵੇਂ ਹੀ ਕੁਝ ਚੀਜ਼ ਸਾਹਮਣੇ ਆਏਗੀ ਉਸ ਸਾਰੀ ਘਟਨਾ ਦਾ ਵੇਰਵਾ ਤੁਹਾਨੂੰ ਦੇ ਦਿੱਤਾ ਜਾਵੇਗਾ। ਫਿਲਹਾਲ ਸਵਾਲ ਇਹ ਉੱਠਦਾ ਹੈ ਕਿ ਕਿਉਂ ਵਾਰ-ਵਾਰ ਧਾਰਮਿਕ ਭਾਵਨਾਵਾਂ ਨੂੰ ਠੇਸ ਲਗਾ ਕੇ ਪੰਜਾਬ ਦੇ ਅਮਨ ਕਾਨੂੰਨ ਨੂੰ ਲਾਂਬੂ ਲਗਾਉਣ ਦੀ ਇੱਕ ਸਾਜ਼ਿਸ਼ ਰਚੀ ਜਾ ਰਹੀ ਹੈ। ਇੱਕ ਬਹੁਤ ਵੱਡੀ ਸਾਜ਼ਿਸ਼ ਹੈ। ਸਰਕਾਰ ਨੂੰ ਚਾਹੀਦਾ ਕਿ ਇਸ ਦੇ ਉੱਪਰ ਕਰੜੀ ਨਜ਼ਰ ਰੱਖ ਕੇ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਜੋ ਬਣਦੀਆਂ ਕਾਨੂੰਨ ਦੇ ਰਾਹੀਂ ਨੇ, ਉਹ ਸਜ਼ਾਵਾਂ ਜ਼ਰੂਰ ਦਿੱਤੀਆਂ ਜਾਣ ਤਾਂ ਕਿ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀ ਹਰਕਤ ਨਾ ਕਰ ਸਕੇ। ਦੇਖਦੇ ਰਹੋ live Punjabi TV. Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.